ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮੱਦੇਨਜ਼ਰ ਐਫ ਆਈ ਆਰ ਹੋ ਚੁੱਕੀ ਹੈ ਔਰ ਉਸ ਐਫ ਆਈ ਆਰ ਦੇ ਹੁਣ ਬਿਨਾਂ ਦੇ ਉੱਤੇ ਅਗਲੇਰੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਪਰ ਸਵਾਲ ਇਹ ਹੈ ਕਿ ਇਹ ਮਾਮਲਾ ਇਸ ਹੱਦ ਤੱਕ ਪੁਰਾਣਾ ਮਾਮਲਾ ਔਰ ਹੁਣ ਤੱਕ ਆਂਦੇ ਆਂਦੇ ਇਹਦੇ ਉੱਤੇ ਪੰਥਕ ਜਾਂ ਕਾਨੂੰਨੀ ਤੌਰ ਤੇ ਕੋਈ ਕਾਰਵਾਈ ਕਿਉਂ ਨਹੀਂ ਹੋ ਸਕੀ? ਉਹ ਕਿਹੜੇ ਕਾਰਨ ਸਨ, ਉਹ ਕਿਹੜੀਆਂ ਤਾਕਤਾਂ ਸਨ ਜਿਨ੍ਹਾਂ ਨੇ ਕਾਰਵਾਈ ਰੋਕ ਕੇ ਰੱਖੀ, ਜਾਂ ਹੁਣ ਅੱਗੇ ਭਵਿੱਖ ਕਿਸ ਤਰ੍ਹਾਂ ਦਾ ਵੇਖਿਆ ਜਾਣਾ, ਇਹ ਸਵਾਲ ਖੜੇ ਹੋ ਰਹੇ ਹੈ। ਸਾਡੇ ਨਾਲ ਮੌਜੂਦ ਨੇ ਭਾਈ ਬਲਦੇਵ ਸਿੰਘ ਵਡਾਲਾ। ਭਾਈ ਸਾਹਿਬ, Oneindia Punjabi ਤੇ ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਆਪ ਜੀਆਂ ਦਾ।
ਮੈਂ ਮੈਂ ਦੇਖ ਸਕਦਾ ਤੁਸੀਂ ਆਪਣੇ ਹੱਥਾਂ ਦੇ ਵਿੱਚ ਐਫ ਆਈ ਆਰ ਫੜੀ ਹੋਈ ਹੈ। ਮੈਂ ਬੜੇ ਸਿੱਧੇ ਤੌਰ ਤੇ ਪੁੱਛਣਾ ਚਾਹੁੰਦਾ ਕਿ ਹੁਣ ਅਗਲੇਰੀ ਕਾਰਵਾਈ ਕਿਸ ਤਰ੍ਹਾਂ ਦੀ ਦੇਖ ਰਹੇ ਹੋ, ਔਰ ਵੱਡੀ ਗੱਲ ਜਦੋਂ ਹੁਣ ਐਫ ਆਈ ਆਰ ਦਰਜ ਹੋ ਚੁੱਕੀ ਹੈ, ਇਸ ਐਫ ਆਈ ਆਰ ਨੂੰ ਤੁਸੀਂ ਕਿਵੇਂ ਲੋਕਾਂ ਨੂੰ ਐਕਸਪਲੇਨ ਕਰੋਗੇ?
ਤਿੰਨ ਸੌ ਅਠਾਈ ਪਾਵਨ ਸਰੂਪ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਚੋਂ ਚੋਰੀ ਕਰਵਾਏ ਗਏ, ਕਰਵਾਏ ਗਏ ਕਵਾਂਗਾ, ਉਹਨਾਂ ਬਾਬਤ ਪੰਜ ਸਾਲ ਤੋਂ ਅਸੀਂ ਪੰਥਕ ਹੋਕਾ ਦੇ ਰਹੇ ਸਾਂ ਸਿੱਖ ਸਦਭਾਵਨਾ ਦਲ ਦੇ ਵੱਲੋਂ। ਅਗਵਾਈ ਬੇਸ਼ੱਕ ਉਹਨਾਂ ਮੈਨੂੰ ਦੇ ਦਿੱਤੀ, ਸਾਰੇ ਭਾਈ ਗੁਰਬਚਨ ਸਿੰਘ ਹੋਣੀ ਸਾਡੇ ਪ੍ਰਧਾਨ ਸਾਹਿਬ ਨੇ, ਡਾਕਟਰ ਪਰਮਜੀਤ ਸਿੰਘ ਹੋਣੀ, ਭਾਈ ਗੁਰਮੀਤ ਸਿੰਘ ਥੋਈ ਹੋਣੀ, ਸਾਰੀ ਟੀਮ ਨੇ ਕੰਮ ਕੀਤਾ ਸਿੱਖ ਸੰਗਤਾਂ ਦੇ ਸਹਿਯੋਗ ਨਾਲ। ਤੇ ਕੱਲ ਸੱਤ ਦਸੰਬਰ ਨੂੰ ਭਾਈ ਜਗਜੀਤ ਸਿੰਘ ਡੱਲੇਵਾਲ ਦੀ ਅਗਵਾਈ ਵਿੱਚ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਭਾਈ ਬਲਦੇਵ ਸਿੰਘ ਸਿਰਸਾ, ਇਹਨਾਂ ਸਾਰਿਆਂ ਵੱਲੋਂ ਸੰਤ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜਾ, ਸੰਤ ਬਾਬਾ ਸਰਬਜੋਤ ਸਿੰਘ ਜੀ ਬੇਦੀ ਸਾਹਿਬ ਜੀ ਤੇ ਇਮਾਨ ਸਿੰਘ ਮਾਨ, ਇਹਨਾਂ ਸਾਰਿਆਂ ਦੇ ਸਹਿਯੋਗ ਸਿੱਖ ਜਥੇਬੰਦੀਆਂ ਸਿੱਖ ਸੰਗਤਾਂ ਦੇ ਨਾਲ ਮਹਾਪੰਚਾਇਤ ਸੱਦੀ ਗਈ। ਉਸ ਮਹਾਪੰਚਾਇਤ ਦੇ ਸਖਤ ਫੈਸਲੇ ਨੂੰ ਵੇਖਦਿਆਂ ਪੰਜਾਬ ਸਰਕਾਰ ਪੰਜ ਸਾਲਾਂ ਬਾਅਦ, ਸਾਢੇ ਤਿੰਨ ਸਾਲਾਂ ਬਾਅਦ ਆਈ, ਝੁਕ ਗਈ ਔਰ ਉਹਨਾਂ ਨੇ ਮਾਫੀ ਵੀ ਮੰਗੀ ਹੈ ਵੀ ਦੇਰੀ ਦੀ ਮਾਫੀ ਮੰਗਦੇ ਕੁਲਤਾਰ ਸਿੰਘ ਸੰਧਵਾਂ, ਇੰਦਰਬੀਰ ਸਿੰਘ ਜੀ ਨਿੱਜਰ, ਹਰਜੋਤ ਸਿੰਘ ਜੀ ਬੈਂਸ, ਇਹਨਾਂ ਨੇ ਮਾਫੀ ਵੀ ਮੰਗੀ ਹੈ ਕਿ ਅਸੀਂ ਮਾਫੀ ਚਾਹੁੰਦੇ ਹਾਂ ਕਿ ਦੇਰ ਆਏ ਹਾਂ, ਪਰ ਅਸੀਂ ਨਾਲ ਇਹ ਵੀ ਕਹਿੰਦੇ ਹਾਂ ਕਿ ਅਸੀਂ ਐਫ ਆਈ ਆਰ ਦਰਜ ਕਰਦੇ ਹਾਂ। ਉਹਨਾਂ ਨੇ ਕੱਲ੍ਹ ਇਹ ਐਫ ਆਈ ਆਰ ਦੋਸ਼ੀਆਂ ਖਿਲਾਫ ਦੋ ਕੀਤੀਆਂ ਨੇ ਦਰਜ, ਇੱਕ ਨਹੀਂ ਦੋ ਕੀਤੀਆਂ ਨੇ। ਇੱਕ ਬਲਦੇਵ ਸਿੰਘ ਸਿਰਸਾ ਵੱਲੋਂ ਜਿਹੜਾ ਇਤਿਹਾਸ ਇਹਨਾਂ ਨੇ ਗੁਰੂ ਸਾਹਿਬ ਦਾ ਕਲੰਕਿਤ ਕੀਤਾ ਸ਼੍ਰੋਮਣੀ ਕਮੇਟੀ ਵਾਲਿਆਂ ਨੇ, ਦੂਸਰਾ ਤਿੰਨ ਸੌ ਅਠਾਈ ਪਾਵਨ ਸਰੂਪ ਜਿਹੜੇ ਉਹ ਸਾਡੇ ਵੱਲੋਂ ਹੋਈ ਆ। ਤੇ ਅਸੀਂ ਪੰਜਾਬ ਸਰਕਾਰ ਦੇ ਇਸ ਫੈਸਲੇ ਦਾ ਸਵਾਗਤ ਕਰਦੇ ਹਾਂ ਤੇ ਨਾਲ ਇਹ ਵੀ ਆਖਦੇ ਹਾਂ ਕਿ ਸਰਕਾਰ ਜੀ ਹੁਣ ਇਸ ਕੰਮ ਨੂੰ ਠੰਡੇ ਬਸਤੇ 'ਚ ਪਾ ਕੇ ਵੋਟਾਂ ਬਟੋਰਨ ਦਾ ਕੰਮ ਨਾ ਕਰਿਓ, ਕਿਉਂ ਇਹ ਉਹ ਦੇਵ ਰੂਹਾਂ ਦੀ ਹਾਜ਼ਰੀ 'ਚ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੇ ਸਿੱਖ ਸੰਗਤਾਂ ਦੀ ਹਾਜ਼ਰੀ 'ਚ ਫੈਸਲਾ ਲਿਆ ਗਿਆ। ਇਹ ਵੋਟ ਤੇ ਨੋਟ ਦਾ ਹਿੱਸਾ ਨਹੀਂ ਹੋਣਾ ਚਾਹੀਦਾ। ਬਾਦਲ ਕੇ ਇਹਦੇ ਤੇ ਵੋਟ ਨੋਟ ਦੀ ਗੰਦੀ ਰਾਜਨੀਤੀ ਸੌ ਵਾਰੀ ਕਰਨ, ਜਾਲੀ ਅਕਾਲੀ ਨੇ, ਪਰ ਪੰਜਾਬ ਸਰਕਾਰ ਨਾ ਇਹਦੇ ਤੇ ਬਿਲਕੁਲ ਵੀ ਕਰੇ, ਕਿਉਂ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨਾਲ ਮਸਲਾ ਸੰਬੰਧਿਤ ਹੈ। ਹੋਂਦ ਹੈ ਗੁਰੂ ਸਾਹਿਬ ਦੀ, ਅਦਬ ਹੈ, ਸਤਿਕਾਰ ਹੈ, ਉਹਨਾਂ ਤੋਂ ਉੱਤੇ ਕੁਛ ਨਹੀਂ। ਇਸ ਲਈ ਗੁਰੂ ਗ੍ਰੰਥ ਸਾਹਿਬ ਜੀ ਦੇ ਲਈ ਜਿਹੜੀ ਤੁਸੀਂ ਸਤਿਕਾਰ ਨੂੰ ਮੁੱਖ ਰੱਖ ਕੇ ਦੋਸ਼ੀਆਂ ਖਿਲਾਫ ਇਹ ਕਾਰਵਾਈ ਕੀਤੀ ਹੈ, ਹੁਣ ਇਸ ਕਾਰਵਾਈ ਨੂੰ ਸਮੇਂਬੱਧ ਕੀਤਾ ਜਾਏ, ਲੋੜੀਂਦੀਆਂ ਕਾਰਵਾਈਆਂ ਕਰਕੇ ਤੇ ਚੰਗੇ ਇਮਾਨਦਾਰ ਅਫਸਰਾਂ ਦੀ ਡਿਊਟੀ ਲਾ ਕੇ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ। ਜਾਗਤ ਜੋਤ ਐਕਟ 'ਚ ਸੋਧ ਕਰਕੇ, ਉਹਦੇ ਵਿੱਚ ਸੋਧ ਕਰਕੇ ਉਮਰ ਕੈਦ ਤੇ ਮੌਤ ਸਜ਼ਾਏ ਤੱਕ ਉਹਨੂੰ ਪਾਸ ਕੀਤਾ ਜਾਏ, ਤਾਂ ਕਿ ਭਵਿੱਖ ਵਿੱਚ ਕਦੇ ਇਸ ਤਰ੍ਹਾਂ ਦੀ ਮੁੜ ਹਿਮਾਕਤ ਨਾ ਹੋਵੇ। ਤੇ ਨਾਲ ਇਹ ਵੀ ਕਵਾਂਗਾ ਵੀ ਸਰਕਾਰ ਅਗਰ ਇਹਨੂੰ ਕਿਤੇ ਵੀ ਭੁਲੇਖੇ 'ਚ ਗਲਤੀ ਨਾਲ ਵੀ ਨੋਟ ਵੋਟ ਦੀ ਨੀਤੀ 'ਚ ਲੈ ਗਈ, ਇਹਨੂੰ ਲਮਕਾਉਣ ਦਾ ਯਤਨ ਕੀਤਾ, ਇਹ ਕੰਮ ਨਾ ਹੋਇਆ, ਤੇ ਇਹ ਸਰਕਾਰ ਲਈ ਇਹ ਖਤਰਨਾਕ ਵੀ ਬਣ ਸਕਦਾ ਹੈ।
ਅੱਛਾ, ਇਸ ਐਫ ਆਈ ਆਰ ਦੇ ਵਿੱਚ ਦੋ ਸੌ ਪਚਾਨਵੇਂ ਵੀ ਲੱਗੀ ਮੈਂ ਦੇਖ ਰਿਹਾ ਔਰ ਨਾਲ ਨਾਲ ਚਾਰ ਸੌ ਵੀਹ ਵੀ, ਬਾਕੀ ਧਾਰਾਵਾਂ ਵੀ ਨੇ। ਇਹਦੇ ਵਿੱਚ ਮੈਂਸ਼ਨ ਕਿਹਨੂੰ ਕਿਹਨੂੰ ਕੀਤਾ ਗਿਆ, ਕਿਹਦੇ ਕਿਹਦੇ ਨਾਮ ਹੈਗੇ, ਉਹ ਵੀ ਇੱਕ ਵਾਰੀ ਗੱਲ ਕਰ ਲਈਏ।
ਇਹਦੇ 'ਚ ਸੋਲਾਂ ਨਾਮ ਮੈਂਸ਼ਨ ਕੀਤੇ ਗਏ ਨੇ ਤੇ ਮੁਖੀ ਕਹਿੰਦੇ ਹਾਥੀ ਕੇ ਪਾਉ ਮੇ ਸਭ ਕਾ ਪਾਉ। ਇਹਨਾਂ ਦਾ ਮੁੱਖ ਜਿਹੜਾ ਸੀ ਉਹ ਹੈ ਰੂਪ ਸਿੰਘ ਸਕੱਤਰ। ਉਹ ਕਾਪੀ ਉਹ ਮੇਰੇ ਖਿਆਲ ਉਹ ਦੂਸਰੀ ਰਹਿ ਗਈ ਹੈ। ਉਹ ਸੋਲਾਂ ਨਾਮ ਐਫ ਆਈ ਆਰ ਦੇ ਵਿੱਚ ਲਿਖੇ ਹੋਏ ਆ ਤੇ ਉਹ ਹੁਣ ਰੂਪ ਸਿੰਘ ਹੋਣੀ ਬਾਕੀ ਦੱਸਣਗੇ, ਕਿਉਂਕਿ ਇਹ ਜਿਹੜੀ ਲਿਸਟ ਆ ਇਹ ਉਹਨਾਂ ਨੇ ਪੜ੍ਹੀ ਹੋਈ ਆ, ਗੋਬਿੰਦ ਸਿੰਘ ਲੌਂਗੋਵਾਲ ਹੋਣਾਂ ਨੇ। ਤੇ ਉਹ ਉਹਨਾਂ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਇਹ ਹੁਣ ਪੁੱਛੇ ਵੀ ਇਹਨਾਂ ਦੇ ਮਗਰ ਹੁਣ ਕਿਹੜੇ ਕਿਹੜੇ ਮਗਰਮੱਛ ਕਾਬੂ ਆਉਂਦੇ ਆ ਵੱਡੇ, ਕਿਉਂਕਿ ਇਹਨਾਂ ਤੋਂ ਬਾਅਦ ਉਹ ਲਿਸਟ ਚੱਲਣੀ। ਇਹ ਸੋਲਾਂ ਨਾਮ ਉਹੀ ਨੇ ਜਿਹੜੇ ਪੜਤਾਲੀਆ ਰਿਪੋਰਟ ਵਿੱਚ ਹੈ ਤੇ ਉਹ ਮੁਖੀ ਉਹਨਾਂ ਦਾ ਜਿਹੜਾ ਰੂਪ ਸਿੰਘ ਸੈਕਟਰੀ ਹੈ, ਜਿਹੜਾ ਸ਼੍ਰੋਮਣੀ ਕਮੇਟੀ ਨੇ ਲਾਇਆ ਹੋਇਆ ਸੀਗਾ ਤੇ ਜਿਹਨੂੰ ਸਮੇਂ ਤੋਂ ਮੁੱਖ ਰੱਖ ਕੇ ਇਹਨਾਂ ਨੇ ਫਟਾਫਟ ਰਾਤੋਂ ਰਾਤ ਉਹਦੇ ਫੰਡ ਦੇ ਕੇ ਅਸਤੀਫਾ ਲੈ ਕੇ ਤੇ ਉਹਨੂੰ ਕੈਨੇਡਾ ਦੀਆਂ ਠੰਡੀਆਂ ਹਵਾਵਾਂ ਲੈਣ ਭੇਜ ਦਿੱਤਾ ਵੀ ਤੂੰ ਹੁਣ ਉੱਥੇ ਜਾ ਕੇ ਆਨੰਦ ਲੈ। ਉਹ ਉੱਥੇ ਬੈਠਾ ਹੋਇਆ ਬਾਹਰ ਜਾ ਕੇ। ਹੁਣ ਇਹ ਐਫ ਆਈ ਆਰ ਦਰਜ ਜਿਹੜੀ ਆ ਇਹ ਫਿਰ ਹੁਣ ਲੱਭ ਕੇ ਲਿਆਓ ਕਿਹੜਾ ਕਿੱਥੇ ਬੈਠਾ ਹੈ ਤੇ ਉਹ ਵਾਪਸ ਆਉਣਗੇ। ਤੇ ਇਹ ਹੁਣ ਸਰਕਾਰ ਦਾ ਫਰਜ਼ ਬਣਦਾ ਹੈ ਕਿ ਇਹਨਾਂ ਤੇ ਲੋੜੀਂਦੀ ਜਿਹੜੀ ਕਾਰਵਾਈ ਉਹ ਤੁਰੰਤ ਕਰਕੇ ਇਹਨਾਂ ਨੂੰ ਕਟਹਿਰੇ 'ਚ ਖੜਾ ਕਰੇ। ਉਹ ਸੋਲਾਂ ਬੰਦੇ ਦੱਸਣਗੇ ਉਹਨਾਂ ਦੇ ਮਗਰ ਕਿਹੜੀ ਲੌਬੀ ਅੰਤਰੰਗ ਕਮੇਟੀ ਆ, ਕਿਹੜੀ ਧਰਮ ਪ੍ਰਚਾਰ ਕਮੇਟੀ ਹੈ, ਕਿਹੜਾ ਰਿਸਰਚ ਵਿਭਾਗ ਹੈ, ਕਿਹੜਾ ਮੁੱਖ ਸਕੱਤਰ ਹੈ ਤੇ ਕਿਹੜਾ ਪਰਿਵਾਰ ਤੇ ਕਿਹੜਾ ਪ੍ਰਧਾਨ ਹੈ।
ਅੱਛਾ, ਮੈਂ ਮੈਂ ਤੁਹਾਡੀ ਇਸ ਗੱਲ ਤੋਂ ਮੈਨੂੰ ਚੇਤਾ ਆ ਰਿਹਾ, ਇੱਕ ਵਾਰੀ ਬੀਬੀ ਜਗੀਰ ਕੌਰ ਨੇ ਇਸ ਬਾਰੇ ਮੈਂ ਸਵਾਲ ਕੀਤਾ ਸੀਗਾ ਕਿ ਦੋ ਸੌ ਅਠਾਈ ਤਿੰਨ ਸੌ ਅਠਾਈ ਸਰੂਪ ਜਿਹੜੇ ਨੇ ਪਾਵਨ ਸਰੂਪ, ਉਹਨਾਂ ਦਾ ਮੁੱਦਾ ਅਜੇ ਵੀ ਹੈਗਾ ਔਰ ਭਾਈ ਵਡਾਲਾ ਚੁੱਕਦੇ ਆ। ਉਹ ਕਹਿੰਦੇ ਉਹ ਮੁੱਦਾ ਤਾਂ ਹੱਲ ਹੋ ਚੁੱਕਿਆ, ਉਹ ਕਹਿੰਦੇ ਉਹਦਾ ਕੋਈ ਮੁੱਦਾ ਹੀ ਨਹੀਂ ਰਹਿ ਗਿਆ ਹੋਇਆ। ਔਰ ਵੱਡੀ ਗੱਲ ਇਹ ਕਿ ਕਈ ਪੰਥਕ ਲੀਡਰ ਇਸ ਗੱਲ ਦਾ ਦਾਅਵਾ ਕਰਦੇ ਆ ਕਿ ਇਹ ਕੋਈ ਮੁੱਦਾ ਸੀ ਹੀ ਨਹੀਂ, ਇਨਫੈਕਟ ਇਹ ਸਿਰਫ ਗਿਣਤੀ ਦੇ ਵਿੱਚ ਹੇਰ ਫੇਰ ਸੀਗਾ। ਤੇ ਹੁਣ ਆ ਕੇ ਜਦੋਂ ਐਫ ਆਈ ਆਰ ਦਰਜ ਹੁੰਦੀ ਹੈ, ਫਿਰ ਹੁਣ ਤੁਸੀਂ ਇਹੋ ਜਿਹੇ ਲੀਡਰਾਂ ਨੂੰ ਕੀ ਕਹਿਣਾ ਚਾਹੋਗੇ?
ਸੇਖਵਾਂ ਸਾਹਿਬ ਆਪ ਚੜ੍ਹਾਈ ਕਰ ਗਏ, ਪਰ ਉਹਦਾ ਮੁੰਡਾ ਜਿਉਂਦਾ ਜਾਗਦਾ ਹੈ। ਉਹਨਾਂ ਨਾਮ ਹੈ ਵਿਸਰਿਆ, ਇੰਦਰਪ੍ਰੀਤ ਸਿੰਘ ਕੀ ਨਾਂ ਉਹਨਾਂ ਦਾ ਸੇਖਵਾਂ ਦਾ।
ਉਹਨਾਂ ਨੂੰ ਪੁੱਛ ਲਿਓ। ਸੇਖਵਾਂ ਸਾਹਿਬ ਨੇ ਇਹਦੀ ਆਪ ਸ਼ੁਰੂਆਤ ਕਰਾਈ ਸੀ ਕਿ ਇਹ ਪੜਤਾਲ ਹੋਣੀ ਚਾਹੀਦੀ। ਅਕਾਲ ਤਖਤ ਸਾਹਿਬ ਨੇ ਪੜਤਾਲ ਕੀਤੀ ਤੇ ਲੌਂਗੋਵਾਲ ਫੌਜਦਾਰੀ ਮੁਕੱਦਮੇ ਕਰਨ ਦੀ ਗੱਲ ਕਰ ਰਿਹਾ ਤੇ ਹਾਈ ਕੋਰਟ ਕਹਿ ਰਹੇ ਨੇ ਜੱਜ ਕਿ ਇਹ ਸ਼੍ਰੋਮਣੀ ਕਮੇਟੀ ਦੀ ਵੱਡੀ ਨਲਾਇਕੀ ਹੈ, ਤੇ ਡੀਜੀਪੀ ਜੀ ਪੰਜਾਬ ਨੂੰ ਕਹਿ ਰਹੇ ਨੇ ਕਾਰਵਾਈ ਕਰ, ਤੇ ਇਹ ਕਿੱਥੇ ਖੜੇ ਨੇ? ਹੁਣ ਤੁਸੀਂ ਹਾਈ ਕੋਰਟ ਨੂੰ ਵੀ ਚੈਲੰਜ ਕਰੋਗੇ, ਐਫ ਆਈ ਆਰ ਇਹਨੂੰ ਵੀ ਚੈਲੰਜ ਕਰੋਗੇ, ਜਾਗਤ ਜੋਤ ਐਕਟ ਨੂੰ ਵੀ ਚੈਲੰਜ ਕਰੋਗੇ, ਪੜਤਾਲੀਆ ਰਿਪੋਰਟ ਨੂੰ ਵੀ ਚੈਲੰਜ ਕਰੋਗੇ, ਤੇ ਉਹਨਾਂ ਦੋਸ਼ੀਆਂ ਨੂੰ ਤੁਸੀਂ ਅੰਦਰ ਹੀ ਅੰਦਰ ਕੜਾਹ ਪ੍ਰਸ਼ਾਦ ਦੀ ਦੇਗ ਲਾ ਕੇ ਛੱਡ ਦਿਓਗੇ। ਇਹ ਕਿੱਥੋਂ ਦਾ ਨਿਆਂ ਹੈ? ਫਿਰ ਇੱਕ ਜੋਗਿੰਦਰ ਸਿੰਘ ਜਿਹੜੇ ਸਪੋਕਸਮੈਨ ਵਾਲੇ, ਉਹਨਾਂ ਨੇ ਕੋਈ ਸ਼ਬਦ ਗੁਰੂ ਪੰਥ ਦੇ ਖਿਲਾਫ ਲਿਖਿਆ ਜਾਂ ਲਿਖਿਆ ਗਿਆ ਜਾਂ ਲਿਖਵਾਇਆ ਗਿਆ, ਉਹਦੀ ਉਹਨਾਂ ਨੇ ਮਾਫੀ ਵੀ ਮੰਗ ਲਈ। ਮਾਫੀ ਮੰਗਣ ਦੇ ਬਾਵਜੂਦ ਅਕਾਲੀ ਦਲ ਵਾਲਿਆਂ ਨੇ ਅਕਾਲ ਤਖਤ ਤੋਂ ਹੁਕਮਨਾਮਾ ਜਾਰੀ ਕਰਾ ਕੇ ਉਹਦੇ ਵਿਰੁੱਧ ਐਫ ਆਈ ਆਰ ਦਰਜ ਕਰਵਾ ਦਿੱਤੀ। ਤੇ ਜੇ ਇੱਕ ਸ਼ਬਦ ਲਿਖਣ ਦੀ ਐਫ ਆਈ ਆਰ ਦਰਜ ਹੋ ਸਕਦੀ ਹੈ ਤੇ ਤਿੰਨ ਸੌ ਅਠਾਈ ਪਾਵਨ ਸਰੂਪ ਚੋਰੀ ਕਰਨ ਵਾਲੇ ਲਾਪਤਾ ਕਰ ਦੇਣਾ, ਕਿਸੇ ਦਾ ਪਿਓ ਲਾਪਤਾ ਕਰ ਦਿਓ, ਉਹ ਵੀ ਵੱਡਾ ਕ੍ਰਿਮੀਨਲ ਕੇਸ ਦਰਜ ਹੁੰਦਾ ਹੈ। ਇਹ ਤਾਂ ਗੁਰੂ ਲਾਪਤਾ ਕਰ ਦਿੱਤਾ ਗਿਆ, ਇਹਦੀ ਤੇ ਸਜ਼ਾ ਪਤਾ ਨਹੀਂ ਕਿੰਨੀ ਕੁ ਹੋਣੀ ਚਾਹੀਦੀ, ਉਹਦੀ ਸੀਮਾ ਹੀ ਕੋਈ ਨਹੀਂ।
ਜਦੋਂ ਜਦੋਂ ਦਾ ਇਹ ਮੁੱਦਾ ਭਾਈ ਸਾਹਿਬ ਖੜਿਆ ਹੈ ਨਾ, ਮੇਰੇ ਦਿਮਾਗ 'ਚ ਉਦੋਂ ਹੀ ਇਹ ਸਵਾਲ ਆਉਂਦਾ ਕਿ ਆਖਿਰ ਇਹਦੇ ਪਿੱਛੇ ਲਾਲਸਾ ਕੀ ਹੋਵੇਗੀ, ਕਾਰਨ ਕੀ ਹੋਵੇਗਾ। ਅੱਜ ਉੱਪਰ ਬਲਦੇਵ ਸਿੰਘ ਸਰਸਾ ਹੁਣੀ ਵੀ ਕਹਿੰਦੇ ਕਿ ਹੋ ਸਕਦਾ ਹੈ ਕਿ ਉਹ ਜਿਹੜੇ ਸਰੂਪ ਨੇ ਉਹ ਸੌਦਾ ਸਾਧ ਵਰਗਿਆਂ ਨੂੰ ਦਿੱਤੇ ਗਏ ਹੋਣ ਜਾਂ ਹੋਰ ਕਿਤੇ ਭੇਜੇ ਗਏ ਹੋਣ। ਤੁਸੀਂ ਇਹਦਾ ਕਾਰਨ ਕੀ ਸਮਝਦੇ ਹੋ ਕਿ ਆਖਿਰ ਇਹ ਸਰੂਪ ਜੇ ਚੋਰੀ ਵੀ ਕੀਤੇ ਆ ਤੇ ਉਹਦੇ ਪਿੱਛੇ ਕਾਰਨ ਕੀ ਹੋਏਗਾ ਜੀ?
ਹੁਣ ਜਿਸ ਹਿਸਾਬ ਨਾਲ ਬੀਬੀ ਜਗੀਰ ਕੌਰ ਕਹਿੰਦੀ ਪਿਓ ਤਾਂ ਕੰਮ ਨਿਬੜ ਗਿਆ ਸੀਗਾ, ਜਿਸ ਹਿਸਾਬ ਨਾਲ ਧਾਮੀ ਸਾਹਿਬ ਨੂੰ ਅੱਜ ਪੂਰਾ ਗੁੱਸਾ ਚੜਿਆ ਹੋਇਆ ਹੈ ਵੀ ਐਫ ਆਰ ਆਈ ਦਖਲਅੰਦਾਜ਼ੀ ਹੋ ਗਈ, ਇੱਥੋਂ ਸਾਫ਼ ਹੁੰਦਾ ਹੈ ਵੀ ਇੰਨੇ ਸਾਲਾਂ ਤੋਂ ਉਸ ਪੜਤਾਲ ਨੂੰ ਰੋਕਣਾ, ਕਾਰਵਾਈ ਨੂੰ ਰੋਕਣਾ, ਗੁੰਮਰਾਹ ਕਰਨਾ, ਗਲਤ ਬਿਆਨਬਾਜ਼ੀ ਕਰਨੀ, ਇਹਦਾ ਮਤਲਬ ਸਾਫ਼ ਹੈ ਵੀ ਇਹ ਚੋਰੀ ਹੋਏ ਨਹੀਂ, ਕਰਵਾਏ ਗਏ। ਤੇ ਕਰਵਾਏ ਕਿੱਥੇ ਨੇ? ਜਿਹੜੇ ਸ਼੍ਰੋਮਣੀ ਕਮੇਟੀ ਤੇ ਕਾਬਜ ਮਸੰਦ ਗੁਰੂ ਸਾਹਿਬ ਨੂੰ ਵਿਭਚਾਰੀ ਲਿਖ ਦੇਣ, ਲੁਟੇਰੇ ਬਣਾ ਦੇਣ, ਇਹਨਾਂ ਦੀ ਸ਼ਾਨ ਦੇ ਖਿਲਾਫ ਬੋਲੋ ਤੇ ਮਾੜੀ ਗੱਲ। ਇਹ ਗੁਰੂ ਸਾਹਿਬ ਦੇ ਖਿਲਾਫ ਜ਼ਹਿਰ ਉਗਲ ਦੇਣ, ਗੰਦ ਘੋਲ ਦੇਣ, ਤੇ ਇਹ ਬੜੀ ਚੰਗੀ ਗੱਲ ਹੈ। ਇਸ ਲਈ ਇਹ ਚੋਰੀ ਇਹਨਾਂ ਨੇ ਕਰਵਾਏ ਨੇ। ਕਿਉਂ? ਜਿਹੜੇ ਗੁਰੂ ਸਾਹਿਬ ਗੁਰੂ ਗ੍ਰੰਥ ਇਤਿਹਾਸ ਨੂੰ ਵਿਗਾੜ ਕੇ ਪੇਸ਼ ਕਰ ਸਕਦੇ ਨੇ, ਇਹਦਾ ਮਤਲਬ ਅੱਜ ਦੇ ਚੋਰੀ ਹੋਏ ਸਰੂਪ ਥੋੜੇ ਕੁ ਸਾਲਾਂ ਨੂੰ ਨਿਕਲਣਗੇ, ਪਰ ਕਿਸੇ ਹੋਰ ਰੂਪ ਵਿੱਚ ਬਾਹਰ ਆਉਣਗੇ। ਲਿਖੇ ਸ਼੍ਰੋਮਣੀ ਕਮੇਟੀ ਨਹੀਂ ਹੋਣਗੇ ਛਾਪੇ, ਪਰ ਉਹਨਾਂ ਦਾ ਦਸਤਾਵੇਜ਼ ਗੁਰੂ ਗ੍ਰੰਥ ਸਾਹਿਬ ਨਹੀਂ ਹੋਊਗਾ, ਕੁਝ ਹੋਰ ਹੋਊਗਾ ਜਿਹਦਾ ਸਾਨੂੰ ਖਦਸ਼ਾ ਹੈ। ਇੱਕ ਗੱਲ ਇਹਦੇ ਨਾਲ ਹੋਰ, ਰਾਮ ਸ਼ਬਦ ਗੁਰੂ ਗ੍ਰੰਥ ਸਾਹਿਬ 'ਚ ਕਈ ਵਾਰ ਆਇਆ, ਪਰਮੇਸ਼ਰ ਲਈ ਆਇਆ, ਪਰਮੇਸ਼ਰ ਨੂੰ ਕਿਹਾ ਗਿਆ ਤੇ ਰਾਮ ਸ਼ਬਦ ਜਿਹੜਾ ਹੈ ਉਹਨੂੰ ਦਿਲ 'ਚ ਰੱਖਿਆ ਜਾਂਦਾ ਹੈ, ਪਰਮੇਸ਼ਰ ਦਾ ਨਾਂ। ਉਹਨੂੰ ਗੰਦੀਆਂ ਨਾਲੀਆਂ 'ਚ ਇੱਟਾਂ ਬਣਾ ਕੇ ਨਹੀਂ ਲਾਇਆ ਜਾਂਦਾ। ਦਰਬਾਰ ਸਾਹਿਬ ਦੇ ਵਿੱਚ ਲਾਈਆਂ ਗਈਆਂ, ਕਿਸੇ ਹਿੰਦੂ ਜਥੇਬੰਦੀ ਨੇ ਉਹਦਾ ਵਿਰੋਧ ਨਹੀਂ ਕੀਤਾ, ਕਰਨਾ ਚਾਹੀਦਾ ਸੀ। ਰਾਮ ਸ਼ਬਦ ਲਿਖ ਕੇ ਨਾਲੀ 'ਚ ਕਿਉਂ? ਫਿਰ ਉਦੋਂ ਬਾਅਦ ਉਸ ਚੀਜ਼ ਨੂੰ ਲੁਕਾਇਆ ਗਿਆ ਤੇ ਜਦੋਂ ਪੁੱਟਣ ਦੀ ਗੱਲ ਹੋਈ ਸਾਨੂੰ ਮੋਰਚਾ ਲਾਉਣਾ ਪਿਆ। ਉਦੋਂ ਵੀ ਇਸੇ ਹੀ ਕੁਲਤਾਰ ਸਿੰਘ ਸੰਧਵਾਂ ਦੀ ਸਰਕਾਰ ਨਵੀਂ ਸੀ, ਸਿੱਖ ਚਿਹਰਾ ਸਮਝ ਕੇ ਕਿਹਾ ਸੀ ਵੀ ਤੂੰ ਸਿੱਖ ਆ, ਆਹ ਹੋ ਰਿਹਾ ਦਰਬਾਰ ਸਾਹਿਬ 'ਚ, ਤੇ ਜੇ ਤੁਹਾਡੇ ਹੁੰਦਿਆਂ ਇਹ ਵੀ ਹੋ ਗਿਆ ਤੇ ਆਪਣੇ ਆਪ ਨੂੰ ਸਿੱਖ ਨਾ ਮੰਨਿਓ। ਇਹ ਅੱਜ ਹੀ ਪੁੱਛ ਲਿਓ ਕੁਲਤਾਰ ਸਿੰਘ ਸੰਧਵਾਂ ਨੂੰ, ਗੱਲ ਕਹੀ ਕਿ ਨਹੀਂ ਕਹੀ? ਮੈਨੂੰ ਤਾਂ ਜਾਣਦਾ ਨਹੀਂ ਸੀ, ਨੰਬਰ ਮੈਂ ਕਿਸੇ ਤੋਂ ਲੈ ਕੇ ਕੀਤਾ। ਉਸ ਵਕਤ ਕੁਲਤਾਰ ਸਿੰਘ ਸੰਧਵਾਂ ਨੇ ਪ੍ਰਸ਼ਾਸਨ ਦੇ ਰਾਹੀਂ ਉਹ ਇੱਟਾਂ ਜਿਹੜੀਆਂ ਸੀ ਸਾਨੂੰ ਪਟਵਾ ਕੇ ਦਿੱਤੀਆਂ ਉੱਥੋਂ। ਰਾਮ ਸ਼ਬਦ ਲਿਖੀਆਂ ਇੱਟਾਂ ਦੱਬਣੀਆਂ, ਇਤਿਹਾਸ ਦੀ ਭੱਠਾ ਬਿਠਾ ਕੇ ਰੱਖ ਦੇਣਾ ਤੇ ਗੁਰੂ ਸਾਹਿਬ ਦੇ ਸਰੂਪ ਪੁਰਾਤਨ ਸਾੜ ਦੇਣੇ। ਤੇ ਜਿਹੜੇ ਉੱਥੇ ਸਾਡੀ ਲਾਇਬ੍ਰੇਰੀ ਸੀਗੀ ਦਰਬਾਰ ਸਾਹਿਬ, ਉਹਦੇ ਵਿੱਚੋਂ ਫੌਜ ਨੂੰ ਚੁਕਾ ਦੇਣੇ ਤੇ ਜਿਹੜੇ ਫੌਜ ਨੇ ਵਾਪਸ ਕੀਤੇ ਨੇ ਉਹਨਾਂ ਦਾ ਅਤਾ ਪਤਾ ਕੋਈ ਨਹੀਂ। ਤਿੰਨ ਸੌ ਅਠਾਈ ਸਰੂਪ ਹੋਰ ਚੋਰੀ ਹੋ ਜਾਣੇ। ਇਹਨੂੰ ਕੀ ਸਮਝਦੇ ਹੋ? ਇਹ ਤੁਹਾਡੇ ਤੇ ਆਇਡੈਂਟੀਟੀ ਅਟੈਕ ਹੋ ਰਿਹਾ ਹੈ, ਜਿਹਦੇ ਜ਼ਿੰਮੇਵਾਰ ਇਹ ਧਾਮੀ ਐਂਡ ਕੰਪਨੀ ਤੇ ਬਾਦਲ ਪਰਿਵਾਰ ਹੈ। ਅਜੇ ਵੀ ਇਹਨਾਂ ਨੂੰ ਇਹ ਚਾਹੀਦਾ ਨਹੀਂ ਸੀ ਇੰਨੇ ਗਿਰ ਜਾਣਾ ਕਿ ਉਸ ਪਾਪ ਤੇ ਪਰਦਾ ਪਾਉਣ ਦੀ ਤੁਸੀਂ ਹੋਰ ਪਾਪ ਕਰੀ ਜਾਂਦੇ ਹੋ। ਤੁਹਾਨੂੰ ਤੇ ਇਹਦੀ ਗੁਨਾਹਾਂ ਤੋਂ ਤੌਬਾ ਕਰਕੇ ਲਾਂਭੇ ਹੋ ਜਾਣਾ ਚਾਹੀਦਾ ਸੀ ਤੇ ਜਿਹੜੀਆਂ ਤੁਸੀਂ ਗਲਤੀਆਂ ਕੀਤੀਆਂ ਨੇ, ਗੁਨਾਹ ਕੀਤੇ ਨੇ, ਉਹ ਪੰਥ ਅੱਗੇ ਰੱਖ ਦੇਣੇ ਚਾਹੀਦੇ ਸੀ ਪਿਆ ਤੁਸੀਂ ਠੀਕ ਕਰ ਲਓ ਤੇ ਭਵਿੱਖ ਵਿੱਚ ਬਖਸ਼ ਦਿਓ। ਪਰ ਮੈਨੂੰ ਨਹੀਂ ਲੱਗਦਾ ਇਹ ਲੋਕ ਬਖਸ਼ਣਯੋਗ ਤੇ ਬਰਦਾਸ਼ਤਯੋਗ ਹੋਣ।
ਪਰ ਵਡਾਲਾ ਸਾਹਿਬ, ਸਵਾਲ ਇੱਥੇ ਇਹ ਖੜ ਜਾਂਦਾ ਆ ਕਿ ਜੇ ਇਹ ਸਾਰਾ ਕੁਝ ਹੋਇਆ ਔਰ ਐਸਜੀਪੀਸੀ ਦਾ ਨਾਮ ਵਿੱਚ ਆ ਰਿਹਾ ਹੈ, ਸਿੱਖਾਂ ਦੀ ਧਾਰਮਿਕ ਸੰਸਥਾ, ਇੱਕਮਾਤਰ ਸੰਸਥਾ ਐਵੇਂ ਕਿਵੇਂ ਕਰ ਸਕਦੀ ਹੈ ਆਪਣੇ ਧਰਮ ਦੇ ਨਾਲ ਹੀ?
ਇਹ ਤਾਂ ਤੱਥ ਬੋਲ ਰਹੇ ਆ ਨਾ, ਇਹ ਤਾਂ ਕਹੀਏ ਨਾ ਵੀ ਕਿਵੇਂ ਕਰ ਸਕਦੀ ਆ, ਕਿਵੇਂ ਨਹੀਂ ਕਰ ਸਕਦੀ, ਕਰ ਦਿੱਤੇ ਨੇ। ਸ਼੍ਰੋਮਣੀ ਕਮੇਟੀ ਸਿੱਖਾਂ ਨੇ ਇਸ ਲਈ ਨਹੀਂ ਬਣਾਈ ਵੀ ਉਹ ਗੁਰੂ ਘਰ ਦੀਆਂ ਇਮਾਰਤਾਂ ਪੁਰਾਣੀਆਂ ਢਵਾ ਕੇ ਕਾਰ ਸੇਵਾ ਦੇ ਨਾਂ ਤੇ ਨਵੀਆਂ ਬਣਾ ਕੇ ਤੇ ਸਾਡੇ ਇਤਿਹਾਸਕ ਸਰੋਤ ਖਤਮ ਕਰਦਾ। ਸ਼੍ਰੋਮਣੀ ਕਮੇਟੀ ਇਸ ਲਈ ਨਹੀਂ ਬਣਾਈ ਕਿ ਉਹ ਗੁਰੂ ਕੇ ਇਤਿਹਾਸ ਦਾ ਬੇੜਾ ਗਰਕ ਕਰਦੇ, ਗੁਰੂ ਸਾਹਿਬਾਂ ਦੇ ਦਸ ਗੁਰੂ ਸਾਹਿਬਾਨਾਂ ਦਾ ਕੁਰਬਾਨੀਆਂ ਭਰਿਆ ਇਤਿਹਾਸ, ਸਮੁੱਚੀ ਮਾਨਵਤਾ ਦਾ ਕਲਿਆਣਕਾਰੀ, ਉਹਨੂੰ ਖਤਮ ਕਰ ਦੇਣ, ਫਿਰ ਗੁਰੂ ਕੀਆਂ ਜ਼ਮੀਨਾਂ ਵੇਚ ਦੇਣ, ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪੁਰਾਤਨ ਸਰੂਪ ਸੜਵਾ ਦੇਣ ਤੇ ਜਿਹੜੇ ਨਵੇਂ ਛਪੇ ਸੀ ਉਹਨਾਂ ਨੂੰ ਚੋਰੀ ਕਰਾ ਦੇਣ, ਇਹ ਸ਼੍ਰੋਮਣੀ ਕਮੇਟੀ ਦਾ ਕੰਮ ਨਹੀਂ। ਤੇ ਜੇ ਸ਼੍ਰੋਮਣੀ ਕਮੇਟੀ ਇਹ ਕੁਝ ਕਰਦੀ ਤੇ ਇਹੋ ਜਿਹੀ ਸ਼੍ਰੋਮਣੀ ਕਮੇਟੀ ਸਿੱਖਾਂ ਨੂੰ ਅੱਜ ਰੱਖਣ ਦੀ ਲੋੜ ਨਹੀਂ ਆ। ਉਹਨਾਂ ਨੂੰ ਫਿਰ ਨਵੇਂ ਸਿਰੇ ਤੋਂ ਅੱਜ ਨਵੀਂ ਤਿਆਰੀ ਕਰਨ ਦੀ ਜ਼ਰੂਰਤ ਹੈ। ਪਰ ਜਾਣਾ ਉੱਥੇ ਹੀ ਹੋਊ ਜਿੱਥੋਂ ਭਾਈ ਮਹਿਤਾਬ ਸਿੰਘ ਨੇ ਸ਼ੁਰੂਆਤ ਕੀਤੀ ਸੀਗੀ। ਇਹ ਐਕਟ ਦੇ ਅਧੀਨ ਲਿਆ ਕੇ ਜਿਹੜੀ ਸ਼੍ਰੋਮਣੀ ਕਮੇਟੀ ਸਾਡੇ ਗਲ ਮੜ੍ਹੀ ਗਈ, ਇਹ ਬੜੀ ਘਾਤਕ ਤੇ ਖਤਰਨਾਕ ਸਿੱਧ ਹੋਈ ਆ, ਜਿੱਥੋਂ ਸਿੱਖਾਂ ਨੂੰ ਸੁਚੇਤ ਹੋਣ ਦੀ ਜ਼ਰੂਰਤ।
ਪਰ ਮੈਂ ਅੰਤ ਵਿੱਚ ਅੰਤ ਵੱਲ ਜਾਣਾ ਇਸ ਗੱਲ ਨੂੰ, ਪਰ ਸਵਾਲ ਇੱਥੇ ਫਿਰ ਇਹੀ ਖੜ ਜਾਂਦਾ, ਜੇ ਐਸਜੀਪੀਸੀ ਦੇ ਉੱਤੇ ਐਡੇ ਸਵਾਲ ਖੜੇ ਆ ਤੇ ਇਹ ਉਦੋਂ ਹੀ ਹੱਲ ਹੋ ਸਕਦੇ ਆ ਜੇ ਉਹਦੀ ਚੋਣ ਹੋਵੇ ਦੁਬਾਰਾ, ਜਿਹੜੀ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਹੋਈ ਨਹੀਂ ਆ ਹੁਣ ਤੱਕ, ਉਹ ਹੋਵੇ ਤੇ ਮੁੜ ਕੇ ਦੁਬਾਰਾ ਹਾਊਸ ਬਣੇ ਤਾਂ ਹੀ ਸ਼ਾਇਦ ਜਾ ਕੇ ਕਿਤੇ ਮਸਲੇ ਹੱਲ ਹੋ ਸਕਦੇ ਆ। ਪਰ ਉਹ ਕਦੋਂ ਹੋਵੇਗੀ, ਇਹੀ ਸਵਾਲ ਹੈ।
ਮੈਂ ਤੇ ਕਹਿੰਦਾ ਕਿ ਇਹ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੀ ਨਲਾਇਕੀ, ਜਦ ਕਿ ਇੱਕ ਤਾਂ ਉਹਨਾਂ ਦੀ ਨਲਾਇਕੀ ਹੈ ਕਿ ਤਾਨਾਸ਼ਾਹੀ ਰਵੱਈਏ ਦੇ ਨਾਲ ਇਹਨਾਂ ਨੂੰ ਕਾਬਜ਼ ਰੱਖਿਆ ਹੋਇਆ।
ਨਹੀਂ, ਇਹ ਨਲਾਇਕੀ ਹੈ ਜਾਂ ਮਿਊਚੁਅਲ ਕੋਈ ਇੰਟਰਸਟ ਹੈਗਾ ਆ?
ਇੰਟਰਸਟ ਮਿਲੀ ਭੁਗਤ ਕਵਾਂਗਾ ਤੇ ਗੇਮ ਮਿਲ ਕੇ ਖੇਡਣੀ ਕੇਂਦਰ ਦਾ ਕੰਮ ਇਹਨਾਂ ਨਾਲ ਮਿਲਿਆ। ਇੱਕ ਬੰਨੇ ਤੇ ਇਹਨਾਂ ਨੂੰ ਕਾਬਜ ਰੱਖ ਕੇ ਗੈਰ ਕਾਨੂੰਨੀ ਲੱਤ ਥੱਲੇ ਰੱਖਿਆ ਜਾ ਰਿਹਾ, ਜੇ ਕੁਸਕੇ ਤਾਂ ਕਮੇਟੀ ਜਾਊ। ਦੂਸਰੇ ਪਾਸੇ ਇਹਨਾਂ ਦੇ ਵਿਰੋਧੀਆਂ ਨੂੰ ਇਹ ਕਿਹਾ ਜਾਂਦਾ ਹੈ ਕਿ ਤੁਸੀਂ ਸਾਡੀਆਂ ਵੋਟਾਂ ਤੇ ਨੋਟਾਂ ਦਾ ਹਿੱਸਾ ਬਣੋ, ਤੁਹਾਨੂੰ ਸ਼੍ਰੋਮਣੀ ਕਮੇਟੀ ਲੈ ਦਿਆਂਗੇ। ਤੇ ਉਹਨਾਂ ਧਿਰਾਂ ਨੂੰ ਵੀ ਅਪੀਲ ਕਰਾਂਗਾ ਕਿ ਸਰਕਾਰਾਂ ਦੇ ਇਸ ਕੋਝੀ ਹਰਕਤ ਨੂੰ ਸਮਝਣ ਦੀ ਕੋਸ਼ਿਸ਼ ਕਰਿਓ, ਗਿੱਧੀ ਰਾਜਨੀਤੀ। ਅੱਜ ਸਾਡੇ ਸਿੱਖ ਭਰਾ ਇਲੈਕਸ਼ਨ ਦੀ ਜਗ੍ਹਾ ਸਿਲੈਕਸ਼ਨ ਲਈ ਇਕੱਠੇ ਹੋਣ, ਸਾਨੂੰ ਕਿਸੇ ਇਲੈਕਸ਼ਨ ਦੀ ਲੋੜ ਨਾ ਪਵੇ। ਅਸੀਂ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਭਾਈ ਮਹਿਤਾਬ ਸਿੰਘ ਬੀਰ ਬਣ ਕੇ ਆਪਣੇ ਸੁਚੱਜੇ ਪ੍ਰਬੰਧਾਂ ਦੀ ਸ਼ੁਰੂਆਤ ਕਰੀਏ।
ਠੀਕ, ਬਿਲਕੁਲ, ਇਹ ਸਿਚੁਏਸ਼ਨ ਹੁਣ ਵੇਖਣ ਦੀ ਲੋੜ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ। ਦੱਸਦੇ ਰਵਾਂਗੇ, ਬਣੇ ਰਹੋ Oneindia Punjabi ਤੇ।